1270 ਈਸਵੀ ਦੇ ਵਿੱਚ ਭਗਤ ਨਾਮਦੇਵ ਜੀ ਦਾ ਪ੍ਰਕਾਸ਼ ਹੋਇਆ ਮਹਾਰਾਸ਼ਟਰ ਦੇ ਇਲਾਕੇ ਦੇ ਅੰਦਰ। ਤੇ ਜੇ ਜਾਤ ਤੌਰ ਤੇ ਵੇਖਿਆ ਜਾਏ ਨਾ, ਉਹਨਾਂ ਸਮਿਆਂ ਦੇ ਵਿੱਚ ਜਿਹੜਾ ਬੰਦਾ ਰੱਬ ਦਾ ਨਾਂ ਲੈਂਦਾ ਸੀ, ਬੰਦਗੀ ਕਰਦਾ ਸੀ, ਜਿਹੜਾ ਕੋਈ ਰੱਬ ਨੂੰ ਚੇਤੇ ਕਰਦਾ ਸੀ, ਤੇ ਛੋਟੀ ਜਾਤ ਦੇ ਲੋਕਾਂ ਦੇ ਕੰਨਾਂ ਦੇ ਵਿੱਚ ਬ੍ਰਾਹਮਣ ਲੋਕ ਜਿਹੜੇ ਉਹ ਸਿੱਕਾ ਪਿਘਲਾ ਕੇ ਪਾ ਦਿਆ ਕਰਦੇ ਸੀ। ਜਿਹੜਾ ਨੀਵੀਂ ਜਾਤ ਦਾ ਬੰਦਾ ਆਪਣੀ ਜ਼ਬਾਨ ਤੋਂ ਰੱਬ ਦਾ ਨਾਂ ਲੈਂਦਾ ਸੀ, ਉਹਦੀ ਜ਼ਬਾਨ ਤੱਕ ਵੱਢ ਦਿੱਤੀ ਜਾਂਦੀ ਸੀ। ਤੇ ਹਾਲਾਤ ਇੰਨੇ ਖਤਰਨਾਕ ਸੀ, ਨੀਵੀਂ ਜਾਤ ਦੇ ਬੰਦੇ ਦੇ ਤਨ ਦਾ ਪਰਛਾਵਾਂ ਵੀ ਬ੍ਰਾਹਮਣ ਆਪਣੇ ਤਨ ਤੇ ਨਹੀਂ ਸੀ ਪੈਣ ਦਿੰਦਾ। ਜਿਨ੍ਹਾਂ ਸਮਿਆਂ ਦੇ ਵਿੱਚ ਸਤਿਕਾਰਯੋਗ ਭਗਤ ਨਾਮਦੇਵ ਜੀ ਨੇ ਉੱਠ ਕੇ ਰੱਬ ਦੀ ਗੱਲ ਕੀਤੀ, ਭਗਤ ਕਬੀਰ ਸਾਹਿਬ ਵਰਗਿਆਂ ਨੇ, ਬਾਬਾ ਨਾਮਦੇਵ ਜੀ ਵਰਗਿਆਂ ਨੇ, ਉਹਨਾਂ ਨੇ ਇੰਨਾ ਕੁਝ ਆਪਣੀ ਜ਼ਿੰਦਗੀ ਵਿੱਚ ਝੱਲਿਆ, ਇੰਨੇ ਦੁੱਖ ਝੱਲੇ, ਇੰਨੀਆਂ ਤਕਲੀਫਾਂ ਝੱਲੀਆਂ, ਇੰਨਾ ਲੋਕਾਂ ਦਾ ਵਿਰੋਧ ਝੱਲਿਆ। ਪਰ ਖਿਆਲ ਕਰਨਾ ਪਿਆਰਿਓ, ਭਗਤ ਨਾਮਦੇਵ ਜੀ ਨੇ ਕਦੇ ਰੱਬ ਦਾ ਰਾਹ ਨਹੀਂ ਛੱਡਿਆ, ਕਦੇ ਨਹੀਂ ਰੱਬ ਦੇ ਰਾਹ ਤੋਂ ਪਾਸੇ ਹੋਏ। ਬ੍ਰਾਹਮਣ ਲੋਕਾਂ ਦੇ ਆਧਾਰ ਤੇ ਭਗਤ ਨਾਮਦੇਵ ਜੀ ਨੀਵੀਂ ਜਾਤ ਦੇ ਨੇ, ਪਰ ਉਹਨਾਂ ਨੂੰ ਇਹ ਪਤਾ ਸੀ ਜਿਸ ਰੱਬ ਦੀ ਅਸੀਂ ਗੱਲ ਕਰਦੇ ਹਾਂ, ਜਿਸ ਅੱਲਾਹ ਤਾਲਾ ਨੂੰ, ਵਾਹਿਗੁਰੂ ਨੂੰ ਅਸੀਂ ਚੇਤੇ ਕਰਦੇ ਹਾਂ, ਉਸ ਵਾਹਿਗੁਰੂ ਨੇ ਬੰਦੇ ਦੀ ਜਾਤ ਨਹੀਂ ਬਣਾਈ, ਕੇਵਲ ਰੱਬ ਤਾਂ ਬੰਦੇ ਦੇ ਅੰਦਰੋਂ ਗੁਣ ਵੇਖਦਾ ਹੈ। ਆਪਾਂ ਸਤਿਗੁਰਾਂ ਦੀ ਬਾਣੀ ਦਾ ਬਚਨ ਪੜ੍ਹਦੇ ਹਾਂ ਨਾ, ਮਹਾਰਾਜ ਕਹਿੰਦੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਭਗਤ ਨਾਮਦੇਵ ਜੀ ਨੇ ਉਹਨਾਂ ਸਮਿਆਂ ਦੇ ਵਿੱਚ ਬੜਿਆਂ ਲੋਕਾਂ ਦਾ ਵਿਰੋਧ ਝੱਲਿਆ ਤੇ ਅਖੀਰ ਘਟਨਾ ਵਾਪਰੀ। ਜਿਸ ਵੇਲੇ ਰੱਬ ਦਾ ਨਾਮ ਜਪਣ ਵਾਸਤੇ ਭਗਤ ਨਾਮਦੇਵ ਜੀ ਮੰਦਰ ਦੇ ਵਿੱਚ ਗਏ ਨਾ, ਉੱਥੋਂ ਦੇ ਪੁਜਾਰੀ ਲੋਕਾਂ ਨੇ ਗਰੀਬ ਜਾਣ ਕੇ ਤਨ ਦੇ ਕੱਪੜੇ ਮਾੜੇ ਹੋਣ ਦੇ ਕਾਰਨ ਭਗਤ ਨਾਮਦੇਵ ਨੂੰ ਬਾਂਹ ਤੋਂ ਫੜ ਕੇ ਤੇ ਮੰਦਰ ਦੇ ਵਿੱਚੋਂ, ਬੋਲੋ ਜੀ, ਬਾਹਰ ਕੱਢ ਦਿੱਤਾ। ਉਹਨਾਂ ਨੇ ਕਿਹਾ ਤੇਰੀ ਜਾਤ ਨੀਵੀਂ ਹੈ, ਤੇਰਾ ਅਧਿਕਾਰ ਨਹੀਂ ਤੂੰ ਰੱਬ ਦਾ ਨਾਮ ਜਪ ਸਕੇ। ਤੇ ਭਗਤ ਨਾਮਦੇਵ ਨੇ ਕਿਹਾ ਜੇ ਇੱਥੇ ਨਹੀਂ ਰੱਬ ਦਾ ਨਾਮ ਜਪਾਂਗਾ ਤੇ ਰੱਬ ਤਾਂ ਹਰ ਥਾਂ ਵਸਦਾ ਹੈ, ਮੈਂ ਜਿੱਥੇ ਮਰਜ਼ੀ ਜਾ ਕੇ ਰੱਬ ਦਾ ਨਾਮ ਜਪ ਸਕਦਾ। ਭਗਤ ਨਾਮਦੇਵ ਜੀ ਨੂੰ ਬਾਹਰ ਕੱਢਿਆ ਗਿਆ। ਅਖੀਰ ਭਗਤ ਨਾਮਦੇਵ ਜੀ ਮੰਦਰ ਦੇ ਪਿਛਲੇ ਪਾਸੇ ਜਾ ਕੇ ਬੈਠ ਗਏ, ਜਿਹਦਾ ਜ਼ਿਕਰ ਭਗਤ ਨਾਮਦੇਵ ਜੀ ਨੇ ਖੁਦ ਆਪਣੀ ਬਾਣੀ 'ਚ ਕੀਤਾ। ਭਗਤ ਨਾਮਦੇਵ ਜੀ ਕਹਿੰਦੇ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕਾ ਦਿਹੁਰਾ ਫਿਰੈ। ਕਹਿੰਦੇ ਜਿਵੇਂ ਜਿਵੇਂ ਭਗਤ ਨਾਮਦੇਵ ਜੀ ਰੱਬ ਦਾ ਨਾਮ ਜਪਦੇ ਗਏ ਨਾ, ਕਹਿੰਦੇ ਭਗਤਾਂ ਦਾ ਦਿਉਰਾ ਘੁੰਮਣਾ ਸ਼ੁਰੂ ਹੋ ਗਿਆ।
ਕਿੰਨੇ ਕਮਾਲ ਦੇ ਬਚਨ ਭਗਤ ਨਾਮਦੇਵ ਜੀ ਨੇ ਬਾਣੀ 'ਚ ਕਹੇ। ਕਹਿੰਦੇ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕਾ ਦਿਉਰਾ ਫਿਰੈ। ਅਖੀਰਲੇ ਸਮੇਂ 18 ਸਾਲ ਜ਼ਿੰਦਗੀ ਦੇ ਭਗਤ ਨਾਮਦੇਵ ਜੀ ਘੁਮਾਣ ਪਿੰਡ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਰਹਿ ਕੇ ਉਹਨਾਂ ਨੇ ਬਤੀਤ ਕੀਤੇ। ਖਿਆਲ ਕਰਕੇ ਵੇਖੋ ਕਿੱਡੀ ਵੱਡੀ ਭਗਤੀ ਹੈ, ਕਿੱਡੀ ਬੰਦਗੀ ਹੈ। ਇੰਨਾ ਵਿਰੋਧ ਝੱਲਣ ਦੇ ਬਾਵਜੂਦ ਵੀ ਉਹਨਾਂ ਨੇ ਰੱਬ ਦਾ ਨਾਂ ਰਾਹ ਨਹੀਂ ਛੱਡਿਆ। ਪਰ ਅੱਜ ਸਾਡੇ ਸਮਾਜ ਦੇ ਕੀ ਹਾਲਾਤ ਨੇ, ਉਹ ਆਪਣੇ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਨੇ। ਪ੍ਰੇਰਨਾ ਤਾਂ ਸਾਨੂੰ ਧੀਆਂ ਪੁੱਤਰਾਂ ਨੂੰ ਇਸ ਪਾਸੇ ਚਾਹੀਦਾ ਸੀ ਵੀ ਆਪਣੇ ਪੁਰਖਿਆਂ ਨੇ, ਆਪਣੇ ਵੱਡਿਆਂ ਨੇ ਇੰਨਾ ਨਾਮ ਜਪਿਆ, ਇੰਨੀ ਬੰਦਗੀ ਕੀਤੀ, ਇੰਨੀ ਆਰਾਧਨਾ ਕੀਤੀ, ਪਰ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਕਿਹੜੇ ਰਾਹ ਤੋਰ ਕੇ ਬੈਠੇ ਹਾਂ।